ਤਾਂ ਜਿਹੜੇ ਦੂਜਿਆਂ ਨੂੰ ਪ੍ਰੇਮ ਕਰਦੇ ਆ, ਫਿਰ ਪਰਮਾਤਮਾ ਉਹਨਾਂ ਨੂੰ ਪ੍ਰੇਮ ਕਰਦਾ ਹੈ। ਤਾਂ ਜਿਹੜੇ ਦੂਜਿਆਂ ਨਾਲ ਨਫ਼ਰਤ ਕਰਾਂਗੇ, ਤਾਂ ਫਿਰ ਇਹਦਾ ਵੀ ਆਪ ਹੀ ਹੁਣ ਲਾ ਲਓ, ਇਹ ਜੀਸਸ ਨੇ ਨਹੀਂ ਕਿਹਾ, ਇਹ ਕਿਸੇ ਸੰਤ ਮਹਾਪੁਰਸ਼ ਨੇ ਨਹੀਂ ਕਿਹਾ, ਪਰ ਇਹ ਸਮਝ ਸਾਨੂੰ ਆਪ ਹੈ ਕਿ ਅਗਰ ਅਸੀਂ ਦੂਜਿਆਂ ਨੂੰ ਪ੍ਰੇਮ ਕਰਦੇ ਹਾਂ, ਪ੍ਰਭੂ ਸਾਨੂੰ ਪ੍ਰੇਮ ਕਰਦਾ ਹੈ। ਤਾਂ ਜੇ ਦੂਜਿਆਂ ਨੂੰ ਨਫ਼ਰਤ ਕਰਾਂਗੇ, ਫਿਰ ਪ੍ਰਭੂ ਸਾਨੂੰ ਕੀ ਕਰੇਗਾ? ਇਹ ਆਪੇ ਹਿਸਾਬ ਲਾ ਸਕਦੇ ਹਾਂ। ਅਗਰ ਅਸੀਂ ਦੂਜਿਆਂ ਦੇ ਗੁਨਾਹਾਂ ਨੂੰ ਉਛਾਲਾਂਗੇ, ਤਾਂ ਫਿਰ ਇਹਦਾ ਮਤਲਬ ਕੀ ਹੈ? ਅਸੀਂ ਆਪ ਹੀ ਫਿਰ ਗੇਂਦ ਵਾਂਗੂ ਉਛਲਦੇ ਫਿਰਾਂਗੇ ਸਾਰੇ ਦੇ ਨਜ਼ਰਾਂ 'ਚ। ਤਾਂ ਜਿਹੜਾ ਇਨਸਾਨ ਆਪਣੀ ਨੀਅਤ ਨੂੰ ਸਾਫ਼ ਰੱਖਦਾ ਹੈ, ਆਪਣੇ ਦਿਲ ਨੂੰ ਸਾਫ਼ ਰੱਖਦਾ ਹੈ, ਆਪਣੇ ਦਿਲ ਦੇ ਵਿੱਚ ਕਿਸੇ ਪ੍ਰਤੀ ਬੁਰੀ ਭਾਵਨਾ ਨਹੀਂ ਰੱਖਦਾ, ਤੇ ਇਹਦਾ ਮਤਲਬ ਇਹਨੇ ਮਨ ਸਾਫ਼ ਕਰ ਲਿਆ। ਔਰ ਜਦੋਂ ਅੰਦਰ ਦੀ ਸਫਾਈ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਫਿਰ ਇਨਸਾਨ ਦੇ ਜੀਵਨ 'ਚ ਖੁਸ਼ੀਆਂ ਵੀ ਆਣੀਆਂ ਸ਼ੁਰੂ ਹੋ ਜਾਂਦੀਆਂ। ਇਸ ਲਈ ਜਿੱਦਾਂ ਇੱਕ ਬੜੀ ਪਿਆਰੀ ਕਹਾਵਤ ਹੈ ਕਿ ਇੱਕ ਹੁੰਦੀ ਹੈ ਗੰਦਗੀ ਦੀ ਮੱਖੀ, ਜਿਹੜੀ ਪੂਰੇ ਸਾਫ਼ ਸੁਥਰੇ ਸਰੀਰ ਨੂੰ ਛੱਡ ਕੇ ਨਾ ਉਹ ਬਹਿੰਦੀ ਹੈ ਤਾਂ ਫੋੜੇ ਤੇ ਬਹਿੰਦੀ ਜਾ ਕੇ। ਉਹਨਾਂ ਇਹ ਨਹੀਂ ਦੇਖਣਾ ਪੂਰਾ ਸਰੀਰ ਸਾਫ਼ ਹੈ ਉੱਥੇ ਬੈਠਾ, ਉਹਨਾਂ ਬੈਠਣਾ ਫੁੰਸੀ ਤੇ, ਫੋੜੇ ਤੇ। ਸਮਝਦੇ ਹੋ ਕਿ ਨਹੀਂ? ਇਸੇ ਤਰ੍ਹਾਂ ਕਈ ਇਨਸਾਨ ਉਹ ਗੰਦਗੀ ਦੀ ਮੱਖੀ ਵਾਲੀ ਸੋਚ ਰੱਖਦੇ ਆ ਕਿ ਇਨਸਾਨ ਦੇ ਪੂਰੇ ਉਹਨਾਂ ਨੇ ਨਾ ਅੱਛਾਈਆਂ ਨੂੰ ਛੱਡ ਕੇ, ਇਨਸਾਨ ਦੇ ਗੁਣਾਂ ਨੂੰ ਛੱਡ ਕੇ, ਇਨਸਾਨ ਦੀਆਂ ਖੂਬੀਆਂ ਨੂੰ ਛੱਡ ਕੇ ਉਹਦੇ ਅੰਦਰ ਇੱਕ ਵੀ ਕਮੀ ਹੈ, ਉਹਨਾਂ ਨੇ ਜਾ ਕੇ ਉੱਥੇ ਬੈਠਣਾ ਹੈ। ਆਹ ਦੇਖ, ਸਮਝਦੇ ਹੋ ਕਿ ਨਹੀਂ? ਯਾਨੀ ਇਹਦਾ ਮਤਲਬ ਇਹਨੇ ਸੋਚ ਹੀ ਕਿਹੜੀ ਮੱਖੀ ਵਾਲੀ ਹੈ। ਤਾਂ ਇੱਕ ਪਾਸੇ ਹੁੰਦੀ ਸ਼ਹਿਦ ਵਾਲੀ ਮੱਖੀ, ਜ਼ਰਾ ਗੌਰ ਕਰਨਾ, ਸ਼ਹਿਦ ਦੀ ਮੱਖੀ ਕੀ ਕਰਦੀ ਹੈ? ਉਹ ਗੰਦਗੀ ਦੇ ਢੇਰਾਂ ਨੂੰ ਛੱਡ ਕੇ ਲੱਭਦੀ ਹੈ ਉਸ ਫੁੱਲ ਨੂੰ ਜਿਹਦੇ ਅੰਦਰ ਉਹਨੂੰ ਰਸ। ਕਦੀ ਦੇਖਿਆ ਕਿਸੇ ਮਧੂ ਮੱਖੀ ਨੂੰ ਗੰਦਗੀ ਦੇ ਢੇਰ ਤੇ ਬੈਠਿਆ? ਹੁਣ ਚੈੱਕ ਕਰਨਾ ਕਿ ਬੰਦੇ ਦੀ ਸੋਚ, ਜੇ ਬੰਦਾ ਕਿਸੇ ਦੇ ਹਜ਼ਾਰ ਗੁਣ ਛੱਡ ਕੇ ਉਹਦੇ ਅੰਦਰ ਇੱਕ ਬੁਰਾਈ ਨੂੰ ਪਕੜ ਕੇ ਉਛਾਲਣਾ ਸ਼ੁਰੂ ਕਰ ਦੇਵੇ, ਤੇ ਇਹਦਾ ਮਤਲਬ ਇਹਦੀ ਸੋਚ ਹੀ ਕਿਹੜੀ ਮੱਖੀ ਵਾਲੀ ਹੈ। ਇਸ ਕਰਕੇ ਉਹ ਤੇ ਅਫਸੋਸ ਨਾ ਕਰੋ, ਬਲਕਿ ਕਹਿ ਦਿਓ ਭਾਈ ਮੱਖੀ ਹੈ। ਸਮਝਦੇ ਹੋ ਕਿ ਨਹੀਂ? ਆਪਣੇ ਅੰਦਰ ਹੀ ਸੋਚੋ, ਉਹਨੂੰ ਕਹਿਣ ਦੀ ਲੋੜ ਨਹੀਂ, ਇਹ ਮੱਖੀ ਹੈ, ਇਹਦਾ ਗੁੱਸਾ ਕੀ ਕਰਨਾ? ਕਿਉਂਕਿ ਮੱਖੀ ਪੂਰੇ ਸਰੀਰ ਨੂੰ ਛੱਡ ਕੇ ਅਗਰ ਉੱਤੇ ਬਹਿੰਦੀ ਹੈ ਜ਼ਖਮ ਤੇ, ਸਮਝਦੇ ਹੋ ਕਿ ਨਹੀਂ? ਕਿਉਂਕਿ ਤੁਹਾਡੇ ਹੱਥ ਤੇ ਜ਼ਖਮ ਹੈ, ਤੁਹਾਡੀ ਬਾਂਹ ਤੇ ਜ਼ਖਮ ਹੈ ਛੋਟਾ ਜਿਹਾ। ਹੁਣ ਉਹਨੇ ਪੂਰਾ ਸਰੀਰ ਨਹੀਂ ਦੇਖਣਾ ਕਿ ਛੇ ਫੁੱਟ ਦਾ ਬੰਦਾ, ਸਾਢੇ ਪੰਜ ਫੁੱਟ ਦਾ ਬੰਦਾ ਜਾਂ ਪੰਜ ਫੁੱਟ ਦਾ ਬੰਦਾ, ਪੂਰਾ ਸਰੀਰ ਠੀਕ ਹੈ, ਉਹਨੂੰ ਛੱਡ ਕੇ ਬਸ ਇੱਕ ਪੁਆਇੰਟ ਤੇ ਬੈਠਣਾ, ਇੱਥੋਂ ਆ ਜ਼ਖਮ ਤੇ ਆਹ ਕਮੀ ਹੈ ਇਹਦੇ ਅੰਦਰ। ਅਗਰ ਐਸੀ ਵੀ, ਕਿਉਂਕਿ ਹਰ ਇਨਸਾਨ ਦੇ ਅੰਦਰ ਠੀਕ ਹੈ ਕਮੀਆਂ ਵੀ ਹੈ ਤਾਂ ਖੂਬੀਆਂ ਵੀ, ਕਿਉਂਕਿ ਅਸੀਂ ਇਹ ਮੰਨ ਹੀ ਨਹੀਂ ਸਕਦੇ ਕਿ ਪਰਮਾਤਮਾ ਨੇ ਜਿਸ ਨੂੰ ਪੈਦਾ ਕੀਤਾ ਉਹਦੇ ਅੰਦਰ ਕੋਈ ਗੁਣ ਨਾ ਹੋਵੇ, ਖੂਬੀ ਨਾ ਹੋਵੇ। ਕੁਆਲਿਟੀ ਸਭ ਦੇ ਅੰਦਰ ਹੁੰਦੀ ਹੈ, ਗੁਣ ਸਭ ਦੇ ਅੰਦਰ ਹੁੰਦੀ ਹੈ, ਹੁੰਦੇ ਹੈ, ਪਰ ਜਿਹਦੀ ਸੋਚ ਉੱਚੀ ਹੁੰਦੀ ਹੈ ਉਹ ਅਵਗੁਣਾਂ ਅੰਦਰੋਂ ਵੀ ਗੁਣ ਲੱਭਣ ਦੀ ਕੋਸ਼ਿਸ਼ ਕਰਦਾ ਕਿ ਇਹਨਾਂ ਦੀ ਖੂਬੀ ਕੀ ਹੈ। ਤਾਂ ਜਿਹਦੀ ਸੋਚ ਹੀ ਗਿਰੀ ਹੋਈ ਹੁੰਦੀ ਹੈ, ਉਹਨੇ ਇਹ ਦੇਖਣਾ ਹੈ ਕਿ ਇਹਦੇ ਅੰਦਰ ਕਮੀ ਕਿੱਥੇ ਹੈ। ਉਹਨੂੰ ਕਹਿ ਦੋ ਨਾ ਆਹ ਖੂਬੀ, ਉਹ ਲੈ ਖੂਬੀਆਂ ਤਾਂ ਹੈ, ਕਮੀ ਦੱਸ ਪਹਿਲਾਂ ਕੀ ਹੈ। ਉਹਦਾ ਧਿਆਨ ਕਮੀਆਂ ਵੱਲ, ਕਹਿ ਦਿਓ। ਹੁਣ ਜਿਹੜਾ ਕਮੀਆਂ ਨੂੰ ਲੱਭੇਗਾ ਜਾਂ ਕਮੀਆਂ ਹੀ ਦੂਜਿਆਂ ਦੀਆਂ ਦੇਖੇਗਾ, ਉਹਦੇ ਜੀਵਨ 'ਚ ਸ਼ਾਂਤੀ, ਸਕੂਨ, ਖੁਸ਼ੀ ਕਦੀ ਆ ਹੀ ਨਹੀਂ ਸਕਦੀ। ਇਹ ਤਾਂ ਗੱਲ ਪੱਕੀ ਹੈ, ਕਿਉਂਕਿ ਕਮੀਆਂ ਦੇਖਣ ਵਾਲਾ ਇਨਸਾਨ ਹਮੇਸ਼ਾ ਦੁਖੀ ਰਹੇਗਾ। ਹੁਣ ਤੁਸੀਂ ਆਪਣੇ ਜੀਵਨ ਨੂੰ ਵੀ ਦੇਖੋ, ਤੁਹਾਡੇ ਜੀਵਨ 'ਚ ਬਹੁਤ ਕੁਝ ਉਸ ਪ੍ਰਭੂ ਨੇ, ਪ੍ਰਮਾਤਮਾ ਨੇ, ਉਸ ਮਾਲਿਕ ਨੇ ਦਿੱਤਾ ਹੈ। ਹੁਣ ਜੋ ਦਿੱਤਾ ਹੈ, ਅਗਰ ਉਹਨੂੰ ਦੇਖਾਂਗੇ ਤਾਂ ਸਾਡੇ ਅੰਦਰੋਂ ਆਏਗਾ, ਸ਼ੁਕਰ ਹੈ ਮੇਰੇ ਮਾਲਿਕ, ਸ਼ੁਕਰ ਹੈ ਤੂੰ ਮੈਨੂੰ ਬਹੁਤ ਕੁਝ ਦਿੱਤਾ ਹੈ, ਮੇਰੀ ਹਸੀਅਤ ਤੋਂ ਵੀ ਜ਼ਿਆਦਾ ਦਿੱਤਾ ਹੈ। ਤਾਂ ਜੇ ਕਮੀਆਂ ਵੱਲ ਦੇਖਾਂਗੇ ਤਾਂ ਫਿਰ ਸਾਡਾ ਮਨ ਸੋਚ ਸੋਚ ਕੇ ਦੁਖੀ, ਉਹਦੇ ਕੋਲ ਆਹ ਹੈ, ਮੇਰੇ ਕੋਲ ਆਹ ਹੈ ਨਹੀਂ, ਉਹਦੇ ਕੋਲ ਇਦਾਂ ਹੈ, ਮੇਰੇ ਕੋਲ ਆਹ ਹੈ ਨਹੀਂ, ਉਹਦੇ ਬਾਰੇ ਸੋਚ ਕੇ ਅਸੀਂ ਦੁਖੀ। ਕਮੀਆਂ ਨੂੰ ਦੇਖਾਂਗੇ ਤਾਂ ਜਿਹੜਾ ਇਨਸਾਨ ਕਮੀਆਂ ਵੱਲ ਧਿਆਨ ਰੱਖਦਾ ਹੈ, ਉਹ ਕਮੀਆਂ ਨੂੰ ਦੇਖਦਾ ਦੇਖਦਾ ਆਪਣੇ ਜੀਵਨ ਨੂੰ ਆਪ ਹੀ ਦੁੱਖਾਂ ਨਾਲ। ਹੁਣ ਕਿਹਦੇ ਹੱਥ 'ਚ ਹੈ ਆਪਣੇ ਆਪ ਨੂੰ ਸੁਖੀ ਕਰਨਾ ਜਾਂ ਦੁਖੀ ਕਰਨਾ? ਇਹ ਰੱਬ ਦੇ ਹੱਥ 'ਚ ਨਹੀਂ ਹੈ, ਇਹ ਬੰਦੇ ਦੀ ਸੋਚ ਹੈ ਕਿ ਬੰਦਾ ਕਿੱਧਰ ਆਪਣੀ ਸੋਚ ਨੂੰ ਲਾਉਂਦਾ ਹੈ। ਬੁਰਾਈ ਵੱਲ ਲਾਏਗਾ ਤਾਂ ਜੀਵਨ 'ਚ ਦੁੱਖ ਭਰਦੇ ਚਲੇ ਜਾਣਗੇ, ਅੱਛਾਈ ਵੱਲ ਲਾਏਗਾ ਤਾਂ ਜੀਵਨ 'ਚ ਖੁਸ਼ੀਆਂ ਆਉਂਦੀਆਂ ਚਲੀਆਂ ਜਾਣਗੀਆਂ, ਜੀਵਨ 'ਚ ਆਨੰਦ ਵੱਧਦਾ ਚਲਾ ਜਾਏਗਾ। ਇਸ ਲਈ ਆਨੰਦ ਨੂੰ ਵਧਾਉਣਾ ਹੈ ਤਾਂ ਫਿਰ ਕਵਾਂਗੇ ਆਪਣੀ ਸੋਚ ਨੂੰ ਅੱਛੇ ਪਾਸੇ ਲਾਈਏ, ਆਪਣੀ ਸੋਚ ਨੂੰ ਅੱਛਾਈ ਵਾਲੇ ਪਾਸੇ ਲਾਈਏ। ਪਰ ਅਗਰ ਅਸੀਂ ਬੁਰਾਈ ਦੇਖੀ ਜਾਵਾਂਗੇ, ਸੰਸਾਰ ਦੀ ਬੁਰਾਈ ਦੇਖਾਂਗੇ, ਦੂਸਰਿਆਂ ਦੀ ਬੁਰਾਈ ਦੇਖਾਂਗੇ, ਤਾਂ ਬੁਰਾਈ ਦੇਖਦਿਆਂ ਦੇਖਦਿਆਂ ਅਸੀਂ ਆਪ ਕਿਹੜੇ ਵੇਲੇ ਬੁਰੇ ਬਣ ਜਾਵਾਂਗੇ ਇਹ ਪਤਾ ਵੀ ਨਹੀਂ ਲੱਗੇਗਾ। ਔਰ ਅੱਛਾਈ ਦੇਖਦਿਆਂ ਦੇਖਦਿਆਂ ਬੰਦਾ ਕੀ ਬਣਦਾ ਹੈ ਫਿਰ? ਕਹਿੰਦੇ ਅੱਛਾ ਦੇਖਣ ਵਾਲਾ ਜੀਵਨ 'ਚ ਆਪ ਵੀ ਅੱਛਾ ਬਣਦਾ ਚਲਾ ਜਾਂਦਾ ਹੈ। ਇਸ ਲਈ ਇਸ ਲਈ ਇੱਕ ਗੱਲ ਕਵਾਂਗੇ ਕਿ ਜ਼ਿੰਦਗੀ ਨੂੰ ਜੀਣਾ ਹੈ ਤਾਂ ਕਿਸ ਤਰ੍ਹਾਂ ਜੀਓ, कि जो जिंदगी को क्लासरूम समझकर जीता है वो सुखी और सफल होता है, और जो जिंदगी को कोर्ट रूम समझ के जीता है वो असफल और दुखी होता है। ਕਿਹੜਾ ਕਿਹੜਾ ਰੂਮ ਕਿਹਾ ਅਸੀਂ? ਜਵਾਬ ਦਿਓ। ਇੱਕ ਹੈ ਕਲਾਸਰੂਮ, ਉਹ ਦੂਜਾ ਕਿਹਾ ਅਸੀਂ ਕੋਰਟ ਰੂਮ। ਸਮਝਦੇ ਹੋ ਕਿ ਨਹੀਂ? ਕਿਉਂਕਿ ਅਸੀਂ ਦੋ ਤਰ੍ਹਾਂ ਜ਼ਿੰਦਗੀ ਨੂੰ ਜੀ ਸਕਦੇ ਹਾਂ। ਇੱਕ ਬੰਦਾ ਜਿਹੜਾ ਇਹ ਜ਼ਿੰਦਗੀ ਨੂੰ ਇੱਕ ਕਲਾਸਰੂਮ ਸਮਝ ਕੇ ਜੀਂਦਾ ਹੈ, ਉਹ ਸਫਲ ਵੀ ਹੋਏਗਾ ਔਰ ਸੁਖੀ ਵੀ ਹੋਏਗਾ। ਤਾਂ ਜਿਹੜਾ ਇਹ ਜ਼ਿੰਦਗੀ ਨੂੰ ਕੋਰਟ ਰੂਮ ਸਮਝ ਕੇ ਜੀਏਗਾ, ਉਹ ਅਸਫਲ ਵੀ ਹੋਏਗਾ ਔਰ ਦੁਖੀ ਵੀ। ਹੁਣ ਕਲਾਸਰੂਮ ਔਰ ਕੋਰਟ ਰੂਮ ਵਿੱਚ ਫਰਕ ਕੀ ਹੈ, ਪਤਾ ਇਹਦੇ ਬਾਰੇ ਕਿਸੇ ਨੂੰ? ਜ਼ਰਾ ਸਮਝ ਲੈਣਾ, ਕਲਾਸਰੂਮ ਕਿਹਨੂੰ ਕਹਿੰਦੇ ਆ? ਕਲਾਸਰੂਮ ਉਹ ਹੈ ਕਿ ਜਿੱਥੇ ਬੱਚਾ ਸਿੱਖਣ ਜਾਂਦਾ ਹੈ, ਸਮਝਣ ਜਾਂਦਾ ਹੈ। ਜਿੱਦਾਂ ਕਹਿੰਦੇ ਨਾ ਸਕੂਲਾਂ ਵਿੱਚ ਕੀ ਹੈ ਕਿ ਸਿੱਖਣ ਲਈ ਆਓ, ਸਿੱਖਿਆ ਲਈ ਆਓ ਔਰ ਸੇਵਾ ਲਈ ਜਾਓ, ਲੋਕਾਂ ਦੀ ਸੇਵਾ ਕਰਨ ਲਈ ਜਾਓ। ਯਾਨੀ ਦੱਸਣਾ ਕੀ ਚਾਹੁੰਦੇ ਆ ਕਿ ਇੱਕ ਇਨਸਾਨ ਅਗਰ ਆਪਣੇ ਜੀਵਨ ਨੂੰ ਸਮਝੇਗਾ ਕਿ ਮੇਰਾ ਜੀਵਨ ਕਲਾਸਰੂਮ ਦੀ ਤਰ੍ਹਾਂ ਹੈ, ਜਿੱਥੋਂ ਮੈਂ ਹਰ ਪਲ ਕੁਛ ਨਾ ਕੁਛ ਸਿੱਖਣਾ ਹੈ, ਹਰ ਪਲ ਕੁਛ ਨਾ ਕੁਛ ਸਮਝਣਾ ਹੈ, ਕਿਉਂਕਿ ਮੈਂ ਸਿੱਖਣ ਵਾਸਤੇ ਹੀ ਦੁਨੀਆ ਤੇ ਆਇਆ। ਜਰਾ ਸਮਝਣਾ ਸਾਰਿਆਂ। ਤਾਂ ਹੀ ਤਾਂ ਅਗਰ ਅਸੀਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਗੱਲ ਕਰੀਏ, ਉਹਨਾਂ ਨੂੰ ਫਾਂਸੀ ਹੋਣੀ ਸੀ, ਔਰ ਜਦੋਂ ਫਾਂਸੀ ਹੋਣੀ ਸੀ ਤਾਂ ਉਸ ਤੋਂ ਪਹਿਲਾਂ ਕੁਝ ਘੜੀਆਂ ਪਹਿਲਾਂ ਉਹ ਕਿਤਾਬ ਪੜ੍ਹ ਰਹੇ ਸੀ। ਸਮਝਣਾ ਜ਼ਰਾ ਸਾਰਿਆਂ ਨੇ। ਤਾਂ ਜਦੋਂ ਜੇਲਰ ਆਇਆ ਨਾ ਕਿ ਭਗਤ ਸਿੰਘ ਜੀ ਤਿਆਰ ਹੋ ਜਾਓ, ਫਾਂਸੀ ਲੱਗਣ ਵਾਲੀ ਹੈ, ਹੁਣ ਕੋਈ ਆਖਰੀ ਇੱਛਾ ਤਾਂ ਦੱਸੋ। ਪਤਾ ਉਹਨਾਂ ਨੇ ਆਖਰੀ ਇੱਛਾ ਕੀ ਦੱਸੀ? ਕਹਿੰਦੇ ਆ ਕਿਤਾਬ ਦੇ ਚਾਰ ਪੰਨੇ ਰਹਿ ਗਏ, ਪੂਰੀ ਕਰ ਲਾਂਗੇ।
ਉਹ ਕਹਿੰਦਾ ਕਮਾਲ ਦੀ ਗੱਲ ਹੈ, ਤਾਂ ਥੋੜੀ ਦੇਰ ਬਾਅਦ ਤੁਹਾਨੂੰ ਫਾਂਸੀ ਲੱਗ ਜਾਣੀ ਹੈ, ਤਾਂ ਫਿਰ ਆ ਕਿਤਾਬ ਪੜ੍ਹਨ ਦਾ ਕੀ ਫਾਇਦਾ? ਕਿਤਾਬ ਪੜ੍ਹਨ ਦਾ ਕੀ ਫਾਇਦਾ? ਉਹ ਕਹਿੰਦੇ ਫਾਇਦਾ ਨਹੀਂ, ਜਦ ਤੱਕ ਮੇਰੇ ਆਖਰੀ ਸਵਾਸ ਹੈ ਨਾ, ਮੈਂ ਚਾਹੁੰਦਾ ਮੈਂ ਸਿੱਖਦਾ ਜਾਵਾਂ, ਜਿੰਨਾ ਵੀ ਹੋ ਸਕੇ ਮੈਂ ਸਮਝਦਾ ਜਾਵਾਂ। ਇਸ ਲਈ ਇਹ ਕਿਤਾਬ ਨੂੰ ਪੂਰਾ ਸਿੱਖ ਕੇ ਸਮਝ ਕੇ ਜਾਵਾਂ ਕਿ ਮੇਰੇ ਮਨ 'ਚ ਇਹ ਨਾ ਰਹਿ ਜਾਵੇ ਕਿ ਚਾਰ ਪੰਨੇ ਰਹਿ ਗਏ ਤਾਂ ਕਿਤਾਬ ਅਧੂਰੀ ਛੱਡ ਕੇ ਚੱਲਾਂ। ਜਿਹਨੂੰ ਸਮਝਦਾਰ ਉਹ ਆਪਣੇ ਆਖਰੀ ਪਲਾਂ ਵਿੱਚ ਵੀ ਕੁਛ ਨਾ ਕੁਛ ਸਿੱਖਿਆ ਲੈ ਰਿਹਾ, ਸਿੱਖ ਰਿਹਾ, ਸਮਝ ਰਿਹਾ ਹੈ। ਤਾਂ ਜਿਹੜੇ ਨਾ ਸਮਝ ਹੈ ਉਹ ਕਹਿੰਦੇ ਲੈ ਸਿੱਖ ਕੇ ਕੀ ਲੈਣਾ, ਸਭ ਕੁਝ ਮੈਨੂੰ ਆਂਦਾ ਹੀ ਹੈ, ਸਭ ਕੁਝ ਮੈਨੂੰ ਪਤਾ ਹੀ ਹੈ। ਜਰਾ ਸਮਝਣਾ ਸਾਰਿਆਂ ਨੇ। ਇਦਾਂ ਹੀ ਸ਼ੁਕਰਾਤ ਦੀ ਗੱਲ ਕਰੀਏ, ਜਦੋਂ ਉਹਨਾਂ ਨੂੰ ਜ਼ਹਿਰ ਦਾ ਪਿਆਲਾ ਦਿੱਤਾ ਜਾਣਾ ਸੀ, ਜਦੋਂ ਜ਼ਹਿਰ ਦਾ ਪਿਆਲਾ ਦਿੱਤਾ ਜਾਣਾ ਸੀ, ਉਹ ਬੈਠੇ ਹੈ, ਬੈਠੇ ਹੈ ਔਰ ਕਾਰਾ ਕਾਰਾਵਾਸ ਹੁੰਦਾ ਨਾ, ਕਾਲ ਕੋਠੜੀ, ਜਿੱਥੇ ਉਹਨਾਂ ਨੂੰ ਕੈਦ ਕੀਤਾ ਗਿਆ ਸੀ, ਕਿਉਂਕਿ ਜ਼ਹਿਰ ਦਿੱਤਾ ਜਾਣਾ ਸੀ ਸ਼ੁਕਰਾਤ ਨੂੰ। ਤਾਂ ਉਹ ਲਾਸਟ ਟਾਈਮ ਦੇ ਵਿੱਚ ਮੱਕੜੀ ਜਾਲਾ ਪਾ ਰਹੀ ਹੈ ਉਸ ਕਾਲ ਕੋਠੜੀ ਦੇ ਅੰਦਰ, ਉਹ ਮੱਕੜੀ ਨੂੰ ਦੇਖ ਰਹੇ ਹੈ। ਸਮਝਣਾ ਕੀ ਕਰ ਰਹੇ ਹੈ? ਮੱਕੜੀ ਨੂੰ ਦੇਖ ਰਹੇ ਹੈ। ਤਾਂ ਜਿਸ ਵੇਲੇ ਉਹ ਆਇਆ ਵੀ ਚਲੋ ਜੀ ਜ਼ਹਿਰ ਦੀ ਤਿਆਰੀ ਹੋ ਗਈ, ਤਾਂ ਥੋੜੀ ਦੇਰ ਰੁਕ ਲਾ, ਮੈਂ ਕੁਝ ਦੇਖ ਰਿਹਾ, ਸਿੱਖ ਰਿਹਾ ਮੈਂ ਕੁਝ। ਉਹ ਕਹਿੰਦੇ ਮਹਾਰਾਜ ਇਹ ਤੋਂ ਸਿੱਖ ਰਹੇ ਹੋ? ਉਹ ਕਹਿੰਦੇ ਆ ਇੱਕ ਨਾ ਆ ਮੱਕੜੀ, ਇਹ ਤੋਂ ਮੈਂ ਸਿੱਖਿਆ ਲੈ ਰਿਹਾ। ਹੁਣ ਦੇਖੋ ਸਿੱਖਣ ਵਾਲੇ ਕਿੱਥੋਂ ਕਿੱਥੋਂ ਸਿੱਖ ਲੈਂਦੇ। ਤਾਂ ਹੀ ਤਾਂ ਅਸੀਂ ਇੱਕ ਗੱਲ ਹਮੇਸ਼ਾ ਦੱਸੀ ਦੀ ਹੈ ਕਿ ਜੋ ਸਮਝਦਾਰ ਹੋਤੇ हैं, जो समझदार होते हैं वो मूर्खों से भी बहुत कुछ सीख लेते हैं, और जो मूर्ख होते हैं वो ज्ञानियों से भी कुछ सीख नहीं पाते। ਉਹਨਾਂ ਨੂੰ ਗੁਰੂ ਰਹਿਬਰ ਜਿੰਨਾ ਮਰਜ਼ੀ ਸਮਝਾ ਲੈਣ, ਜਿਹੜੇ ਮੂਰਖ ਆ ਗੁਰੂਆਂ ਤੋਂ ਵੀ ਸਿੱਖ ਹੀ ਨਹੀਂ ਪਾਉਂਦੇ। ਉਹ ਸੰਤਾਂ ਦੀ ਵੀ ਬੇਇੱਜ਼ਤੀ ਕਰਦੇ ਆ, ਲੈ ਆ ਗਏ, ਇਹਨਾਂ ਨੇ ਕੀ ਸਿਖਾਉਣਾ ਸਾਨੂੰ। ਸਮਝ ਲੈ ਮੂਰਖ ਦਾ ਇੱਕ ਨਾ ਨਿਸ਼ਾਨੀ ਹੈ ਮੂਰਖ ਦੀ, ਕਿਉਂਕਿ ਮੂਰਖ ਕਹਿੰਦਾ ਮੈਨੂੰ ਸਭ ਕੁਝ ਆਉਂਦਾ, ਮੈਨੂੰ ਸਿੱਖਣ ਦੀ ਕੀ ਲੋੜ ਹੈ। ਤਾਂ ਸਮਝਦਾਰ ਕਹਿੰਦਾ ਹੈ ਕਿ ਮੈਨੂੰ ਸਿੱਖਣ ਦੀ ਲੋੜ ਹੈ, ਇਸ ਲਈ ਮੈਂ ਦੁਨੀਆ ਦੀ ਹਰ ਸ਼ੈ ਤੋਂ, ਹਰ ਚੀਜ਼ ਤੋਂ ਸਿੱਖ ਰਿਹਾ। ਉਹ ਚੜ੍ਹਦੇ ਹੋਏ ਸੂਰਜ ਤੋਂ ਵੀ ਸਿੱਖਦੇ ਆ, ਪੇੜਾਂ ਪੌਦਿਆਂ ਤੋਂ ਵੀ ਸਿੱਖਦੇ ਆ, ਪੱਤਿਆਂ ਤੋਂ ਵੀ ਸਿੱਖਦੇ ਆ, ਇੱਥੇ ਤੱਕ ਕਿ ਜਾਨਵਰਾਂ ਤੋਂ ਵੀ ਸਿੱਖਦੇ ਆ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਸੰਤ ਦਾਦੂ ਦਿਆਲ ਨੇ ਕਿਹਾ ਕਿ ਦਾਦੂ ਸਭ ਹੀ ਗੁਰੂ ਕੀਏ, ਪਸ਼ੂ ਪੰਛੀ ਬਨ ਰਾਏ। ਉਹ ਕਹਿੰਦੇ ਮੈਂ ਤਾਂ ਸਭ ਨੂੰ ਹੀ ਗੁਰੂ ਬਣਾਇਆ ਹੈ, ਪਸ਼ੂਆਂ ਨੂੰ, ਪੰਛੀਆਂ ਨੂੰ, ਬਣਾਂ ਨੂੰ, ਹਰ ਸ਼ੈ ਨੂੰ ਮੈਂ ਗੁਰੂ ਬਣਾਇਆ। ਉਹ ਕਹਿੰਦੇ ਮਹਾਰਾਜ ਉਹ ਕਿੱਦਾਂ? ਉਹ ਕਹਿੰਦੇ ਜਿੱਥੋਂ ਵੀ ਕੋਈ ਸਿੱਖਣ ਨੂੰ ਮਿਲ ਜਾਵੇ ਮੇਰਾ ਗੁਰੂ ਹੈ। ਪੇੜਾਂ ਤੋਂ ਮੈਂ ਸਿੱਖਿਆ ਕਿ ਆਪ ਉਹ ਆਪਣੇ ਸਿਰ ਤੇ ਗਰਮੀ ਝੱਲਦੇ ਐ, ਆਪ ਧੁੱਪ 'ਚ ਖੜੇ ਰਹਿੰਦੇ ਐ, ਪਰ ਸ਼ਰਨ ਵਿੱਚ ਆਉਣ ਵਾਲੇ ਨੂੰ ਠੰਡੀ ਛਾਂ ਦਿੰਦੇ ਐ। ਉਹ ਪੱਥਰ ਖਾ ਕੇ ਵੀ ਦੂਜੇ ਨੂੰ ਮਿੱਠੇ ਫਲ ਦਿੰਦੇ ਐ। ਇਹ ਸਿੱਖਿਆ ਮੈਂ ਇੱਥੋਂ ਲਈ ਕਿ ਕੋਈ ਬੁਰਾ ਬੋਲੇ, ਪੱਥਰ ਵੀ ਮਾਰੇ, ਤਾਂ ਵੀ ਆਪਣੇ ਵੱਲੋਂ ਅੱਛੇ ਮਿੱਠੇ ਸ਼ਬਦਾਂ ਦੇ ਫਲ ਦਿਓ। ਕਿਉਂਕਿ ਸਾਡੀ ਜ਼ਿੰਦਗੀ ਇਹ ਨਹੀਂ ਹੈ ਕਿ ਦੂਜਾ ਕੀ ਕਰ ਰਿਹਾ ਹੈ, ਸਾਡੀ ਜ਼ਿੰਦਗੀ ਹੈ ਕਿ ਅਸੀਂ ਕੀ ਬਿਹਤਰ ਕਰ ਸਕਦੇ ਹਾਂ। ਔਰ ਜਿਹੜਾ ਬਿਹਤਰ ਕਰਦਾ ਹੈ ਫਿਰ ਉਹਦੀ ਜ਼ਿੰਦਗੀ ਬਿਹਤਰ ਹੁੰਦੀ ਚਲੀ ਜਾਂਦੀ ਹੈ। ਇਹ ਸਮਝ ਲੈਣਾ ਸਾਰਿਆਂ ਨੇ। ਇਸ ਕਰਕੇ ਸਮਝਦਾਰ ਇਨਸਾਨ ਇੱਕ ਮੂਰਖ ਤੋਂ ਵੀ ਬਹੁਤ ਕੁਝ ਕਹਿ ਦਿਓ, ਜਵਾਬ ਦੇਣਾ ਤੁਸੀਂ। ਇਸ ਕਰਕੇ ਹੁਣ ਤੁਸੀਂ ਸਮਝਦਾਰ ਬਣਨਾ ਹੈ, ਸਿੱਖ ਲੈਣਾ ਤੁਸੀਂ ਵੀ, ਹਰ ਸ਼ੈ ਤੋਂ ਸਿੱਖਣਾ ਹੈ, ਹਰ ਚੀਜ਼ ਤੋਂ ਸਿੱਖਣਾ ਹੈ। ਹੁਣ ਕਈ ਕਹਿੰਦੇ ਲੈ ਇਹ ਸੰਤਾਂ ਨੇ ਕੀ ਸਮਝਾਣਾ, ਚਲੋ ਸੰਤ ਕੁਝ ਨਹੀਂ ਸਮਝਾਉਂਦੇ, ਪਰ ਫਿਰ ਵੀ ਆਪ ਤਾਂ ਸਮਝਦਾਰ ਬਣ ਕੇ ਕੁਝ ਨਾ ਕੁਝ ਤਾਂ ਸਿੱਖਣ ਦੀ ਕੋਸ਼ਿਸ਼ ਕਰੀਏ। ਅਸੀਂ ਕੀ ਸਿੱਖ ਸਕਦੇ, ਕੀ ਸਮਝ ਸਕਦੇ? ਜਿਹੜਾ ਬੰਦਾ ਕਹਿੰਦਾ ਮੈਨੂੰ ਸਮਝਣ ਦੀ ਲੋੜ ਨਹੀਂ ਹੈ, ਮੈਨੂੰ ਸਿੱਖਣ ਦੀ ਲੋੜ ਨਹੀਂ ਹੈ, ਇਹਦਾ ਮਤਲਬ ਇਹਦੀ ਸਮਝ ਦਾ ਦਾਇਰਾ ਬੜਾ, ਕਹਿ ਦਿਓ, ਕਿਉਂਕਿ ਜਿਹਦੀ ਸਮਝ ਛੋਟੀ ਹੋਵੇ ਉਹ ਕਹਿੰਦਾ, ਹੁਣ ਜਿਹਦਾ ਫਰਜ਼ ਕਰੋ ਇੱਕ ਬੰਦੇ ਕੋਲ ਛੋਟਾ ਜਿਹਾ ਗਲਾਸ ਹੈ, ਉਹ ਕਹਿੰਦਾ ਮੇਰਾ ਗਲਾਸ ਭਰਿਆ ਹੀ ਹੈ, ਮੈਨੂੰ ਹੁਣ ਪਾਣੀ ਦੀ ਲੋੜ ਹੈ ਨਹੀਂ। ਤੇ ਇੱਕ ਬੰਦੇ ਦੀ ਸਮਝ ਦਾ ਦਾਇਰਾ ਇੰਨਾ ਬੜਾ ਹੈ, ਉਹ ਕਹਿੰਦਾ ਪੂਰਾ ਸਮੁੰਦਰ ਵੀ ਸਮਾ ਜਾਵੇ ਤਾਂ ਵੀ ਮੇਰੀ ਪਿਆਸ ਹੈ ਕਿ ਮੈਨੂੰ ਹੋਰ ਮਿਲੇ, ਮੈਂ ਹੋਰ ਸਿੱਖਾਂ। ਕਿਉਂਕਿ ਜਿੰਨਾ ਸਾਡੀ ਨੌਲੇਜ ਵੱਧਦੀ ਹੈ, ਗਿਆਨ ਵੱਧਦਾ, ਉਨਾ ਸਾਡੀ ਜ਼ਿੰਦਗੀ ਦੀ ਵੈਲਿਊ ਵੀ, ਕੀਮਤ ਵੀ ਵੱਧਦੀ। ਨਹੀਂ ਤਾਂ ਆਪ ਸੋਚ ਕੇ ਦੇਖੋ, ਇੱਕ ਬੱਚਾ ਪੰਜ ਪੜ੍ਹ ਕੇ ਕਹਿੰਦਾ ਬਹੁਤ ਸਿੱਖ ਲਿਆ, ਹੁਣ ਮੈਨੂੰ ਸਿੱਖਣ ਦੀ ਲੋੜ ਹੀ ਨਹੀਂ, ਤਾਂ ਪੰਜਵੀਂ ਪਾਸ ਨੂੰ ਕਿਹੜੀ ਨੌਕਰੀ ਮਿਲੇਗੀ, ਕਿੰਨੀ ਕੁ ਤਨਖਾਹ ਮਿਲੇਗੀ? ਤਾਂ ਇੱਕ ਬੱਚਾ ਕਹਿੰਦਾ ਮੈਂ ਦਸ ਪੜ੍ਹ ਲਿਆ, ਲੋੜ ਹੀ ਨਹੀਂ, ਬਸ, ਤਾਂ ਉਹਦੀ ਵੈਲਿਊ ਥੋੜੀ ਪੰਜਵੀਂ ਨਾਲੋਂ। ਫਿਰ ਸਰਟੀਫਿਕੇਟ ਆ ਗਿਆ, ਕਿਉਂਕਿ ਕਿਤੇ ਵੀ ਕੰਮ, ਹਾਂ ਦਸਵੀਂ ਦਾ ਸਰਟੀਫਿਕੇਟ ਲਿਆਓ ਬਈ, ਫਿਰ ਪਲੱਸ ਟੂ ਦਾ ਲਿਆਓ। ਹੁਣ ਜਿਹਨੇ ਪਲੱਸ ਟੂ ਕਰੀ ਉਹਦੀ ਵੈਲਿਊ ਥੋੜੀ ਹੋਰ, ਤਾਂ ਜਿਹੜਾ ਐਮ ਏ ਕਰਦਾ, ਡਬਲ ਐਮ ਏ ਕਰਦਾ ਹੈ ਜਾਂ ਹੋਰ ਵੀ ਬੜੀ ਡਿਗਰੀ ਲੈਂਦਾ ਹੈ, ਉਹਦੀ ਵੈਲਿਊ ਉਨੀ ਵੱਧਦੀ ਕਿਉਂ ਚਲੀ ਜਾਂਦੀ ਹੈ? ਕਿਉਂਕਿ ਉਹਦੀ ਸਮਝ ਹੋਰ ਵੱਧ ਗਈ। ਇੱਕ ਦੀ ਪੰਜਵੀਂ ਤੱਕ ਸੀ, ਇੱਕ ਦੀ ਦਸਵੀਂ ਤੱਕ ਸੀ, ਇੱਕ ਦੀ ਬਾਰ੍ਹਵੀਂ ਤੱਕ, ਇੱਕ ਦੀ ਐਮ ਏ ਬੀ ਏ ਵੱਧ ਗਈ, ਉਹਦੀ ਵੈਲਿਊ ਵੱਧ ਗਈ। ਹੁਣ ਜਿੰਨੀ ਨੌਲੇਜ, ਜਿੰਨਾ ਗਿਆਨ ਅਸੀਂ ਸਿੱਖਦੇ ਸਮਝਦੇ ਚਲੇ ਜਾਂਦੇ ਆ, ਸਾਡੀ ਜ਼ਿੰਦਗੀ ਦੀ ਕੀਮਤ ਵੀ ਵੱਧਦੀ। ਅੱਜ ਵਿਡੰਬਨਾ ਤਾਂ ਇਹੀ ਹੈ, ਮੁਸ਼ਕਿਲ ਤਾਂ ਇਹੀ ਹੈ ਕਿ ਬੰਦਾ ਸਿੱਖਣ ਨੂੰ ਤਿਆਰ ਨਹੀਂ ਹੈ, ਕਿਉਂਕਿ ਅੰਦਰ ਹੀ ਮੰਨ ਕੇ ਬੈਠਾ ਮੈਨੂੰ ਕੀ ਸਿੱਖਣ ਦੀ ਲੋੜ ਹੈ, ਮੈਂ ਤਾਂ ਪਹਿਲਾਂ ਹੀ। ਪਰ ਅਸੀਂ ਹਮੇਸ਼ਾ ਕਹਿੰਦੇ ਹਾਂ ਸਮਝਦਾਰ ਇਨਸਾਨ ਹਰ ਵੇਲੇ ਤਿਆਰ ਰਹਿੰਦਾ ਹੈ, ਹਰ ਵੇਲੇ ਤਿਆਰ ਰਹਿੰਦਾ ਹੈ। ਇਸ ਲਈ ਅਸੀਂ ਵੀ ਹਰ ਵੇਲੇ ਤਿਆਰ ਰਹੀਦਾ ਕਿ ਜੇ ਇੱਕ ਮੱਖੀ ਵੀ ਗੱਡੀ 'ਚ ਘੁੰਮਦੀ ਹੈ ਨਾ, ਇਹ ਸਾਨੂੰ ਕੀ ਸਿਖਾ ਸਕਦੀ ਹੈ, ਸਮਝਦੇ ਹੋ ਕਿ ਨਹੀਂ? ਹੁਣ ਕਹੇ ਅੱਜ ਬੈਠੇ ਸੀ, ਦੇਖਿਆ ਕਿ ਇੱਕ ਮੱਖੀ ਨਾ ਸ਼ੀਸ਼ੇ ਤੇ ਬੈਠੀ ਹੋਈ ਹੈ। ਆ ਸੇਵਾਦਾਰ ਸ਼ੀਸ਼ਾ ਥੱਲੇ ਕਰਦੇ ਸੀ, ਮੱਖੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ, ਮੱਖੀ ਉੱਡ ਜਾਂਦੀ ਸੀ। ਜਦੋਂ ਸ਼ੀਸ਼ਾ ਲਾ ਲੈਂਦੇ ਸੀ ਦੁਬਾਰਾ ਫੇਰ ਆ ਜਾਂਦੀ ਸੀ। ਬਾਹਰ ਨਿਕਲਣ ਦੀ ਬੜੀ ਕੋਸ਼ਿਸ਼ ਕਰਦੇ ਸੀ, ਕੱਢਣ ਦੀ ਬੜੀ ਕੋਸ਼ਿਸ਼ ਕਰਦੇ ਸੀ, ਪਰ ਮੱਖੀ ਨਿਕਲਦੀ ਨਹੀਂ ਸੀ। ਹਾਲਾਂਕਿ ਉਹਨੂੰ ਕਰ ਰਹੇ ਕੋਸ਼ਿਸ਼ ਨਿਕਲੇ, ਪਰ ਜਿੱਦਾਂ ਹੀ ਸ਼ੀਸ਼ਾ ਖੋਲ੍ਹਣਾ ਉੜ ਕੇ ਇੱਧਰ ਚਲ ਜਾਣਾ। ਸਮਝਦੇ ਹੋ ਕਿ ਨਹੀਂ? ਇਹ ਕਿ ਤੂੰ ਕੀ ਸਿੱਖ ਸਕਦੇ ਆ? ਫਿਰ ਸਿੱਖਿਆ ਕਿ ਕੁਝ ਇਨਸਾਨਾਂ ਦੀ ਜ਼ਿੰਦਗੀ ਮੱਖੀ ਵਾਲੀ ਹੁੰਦੀ ਹੈ, ਜਿਹੜੇ ਸਫ਼ਰ ਤਾਂ ਕਰ ਰਹੇ। ਹੁਣ ਮੱਖੀ ਗੱਡੀ 'ਚ ਬਹਿ ਕੇ ਸਫ਼ਰ ਤਾਂ ਕਰ ਰਹੀ ਹੈ, ਪਰ ਇਹਨੂੰ ਪਤਾ ਨਹੀਂ ਇਹਦੀ ਮੰਜ਼ਿਲ ਕਿਹੜੀ ਹੈ, ਜਾ ਰਹੀ ਹੈ। ਹਾਂ ਮੈਂ ਗੱਡੀ 'ਚ ਬੈਠੀ ਹਾਂ, ਜਾ ਰਹੀ ਹਾਂ ਮੈਂ, ਪਰ ਮੇਰੀ ਮੰਜ਼ਿਲ ਕੋਈ ਹੈ ਨਹੀਂ। ਤਾਂ ਜੇ ਕੋਈ ਕੱਢਣ ਦੀ ਕੋਸ਼ਿਸ਼ ਕਰੇ, ਨਿਕਲ ਬਾਹਰ ਭਾਈ ਇਹ ਬੰਧਨ ਚੋਂ, ਤਾਂ ਫਿਰ ਉਹ ਜਿਹੜਾ ਕੱਢਣ ਵਾਲਾ ਹੈ ਉਹਦੀ ਗੱਲ ਮੰਨਣ ਦੀ ਬਜਾਏ ਨਾ, ਉੱਧਰ ਨਿਕਲਣ ਦੀ ਬਜਾਏ ਉਹ ਫਿਰ ਦੌੜ ਕੇ ਉੱਧਰ ਚਲੀ ਜਾਂਦੀ ਜਿੱਥੇ ਦਰਵਾਜ਼ੇ ਹੀ ਬੰਦ ਹੈ। ਹੁਣ ਕਈ ਬੰਦੇ ਵੀ ਹੈ, ਉਹਨਾਂ ਨੂੰ ਪੁੱਛੋ ਜ਼ਿੰਦਗੀ ਜੀ, ਹਾਂ ਜੀ ਰਿਹਾ ਆ, ਖਾ ਰਿਹਾ, ਪੀ ਰਿਹਾ, ਪਰ ਤੇਰੀ ਮੰਜ਼ਿਲ ਕੀ ਹੈ? ਮੰਜ਼ਿਲ ਦਾ ਤਾਂ ਪਤਾ ਹੀ ਹੈ ਨਹੀਂ।
ਹਾਲਾਂਕਿ ਸਾਡੀ ਮੰਜ਼ਿਲ ਕੀ ਹੈ? ਮੰਜ਼ਿਲ ਹੈ ਮੌਤ ਸਭ ਕੀ, ਇਹ ਜ਼ਿੰਦਗੀ ਸਫਰ ਹੈ, ਪਲ ਭਰ ਕਾ ਕਿਆ ਭਰੋਸਾ, ਨਾ ਪਲ ਕੀ ਕੋਈ ਖਬਰ ਹੈ। ਕਹਿੰਦੇ ਮੰਜ਼ਿਲ ਤਾਂ ਹੈ ਮੌਤ, ਮੌਤ ਹੈ ਸਾਡੀ ਮੰਜ਼ਿਲ, ਪਰ ਕੋਈ ਆਪਣੀ ਉਹ ਮੰਜ਼ਿਲ ਵਾਸਤੇ ਤਿਆਰ ਹੋ ਰਿਹਾ ਹੈ? ਤਿਆਰੀ ਤੇ ਅਸੀਂ ਇਦਾਂ ਕਰ ਰਹੇ ਜਿੱਦਾਂ ਕਦੀ ਮਰਨਾ ਹੀ ਨਹੀਂ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਪਦਾਰਥਾਂ ਨਾਲ ਪਿਆਰ ਕਰ ਰਹੇ ਹਾਂ ਜਿਨ੍ਹਾਂ ਨੂੰ ਛੱਡ ਜਾਣਾ ਹੈ। ਪਰ ਗੁਰੂ ਰਹਿਬਰ ਕਹਿੰਦੇ ਪਦਾਰਥ ਜੋੜੋ, ਪਰ ਉਹਦੇ ਨਾਲ ਨਾਲ ਸੰਸਾਰ ਨਾਲ ਪ੍ਰੇਮ ਵੀ ਕਰੋ, ਸਭ ਦੇ ਨਾਲ ਪਿਆਰ ਕਰੋ, ਅੱਛੇ ਕਰਮ ਵੀ ਕਰੋ, ਕਿਉਂਕਿ ਜਦੋਂ ਦੁਨੀਆ ਤੇ ਜਾਣਾ ਹੈ ਨਾ, ਦੁਨੀਆ ਤੋਂ ਉਸ ਸੰਸਾਰ 'ਚ, ਤਾਂ ਉੱਥੇ ਪਦਾਰਥਾਂ ਨੇ ਨਹੀਂ, ਤੁਹਾਡੀ ਕੀਤੀ ਹੋਈ ਅੱਛਾਈ ਨੇ ਹੀ ਤੁਹਾਡੇ ਕੰਮ ਆਣਾ। ਹੁਣ ਇਹ ਵੀ ਚੈੱਕ ਕਰੀਏ ਕਿ ਅਸੀਂ ਅੱਛਾਈ ਕਿੰਨੀ ਕਰਦੇ ਹਾਂ, ਅੱਛਾ ਕਰਮ ਕਿੰਨਾ ਕਰਦੇ ਹਾਂ। ਇਸ ਲਈ ਸਫ਼ਰ ਤਾਂ ਕਰ ਰਹੇ ਹਾਂ, ਪਰ ਕਿਸੇ ਨੂੰ ਆਪਣੀ ਮੰਜ਼ਿਲ ਦਾ ਪਤਾ ਹੈ? ਹੁਣ ਪੁੱਛ ਕੇ ਦੇਖੋ ਕਿਸੇ ਨੂੰ, ਜਾਂ ਬੱਚੇ ਨੂੰ ਵੀ ਕਈ ਵਾਰ ਨਾ ਪਲੱਸ ਟੂ ਕਰ ਲੈਂਦਾ, ਹਾਂ ਬੇਟਾ ਬਣਨਾ ਕੀ ਚਾਹੁੰਦਾ? ਹਾਲੇ ਸੋਚਿਆ ਹੀ ਨਹੀਂ ਇਹਦੇ ਬਾਰੇ। ਜੇ ਸੋਚਾਂਗੇ ਹੀ ਨਾ ਤਾਂ ਫਿਰ ਉੱਥੇ ਤੱਕ ਪਹੁੰਚਾਂਗੇ ਕਿਸ ਤਰ੍ਹਾਂ? ਇਸ ਕਰਕੇ ਚਾਹੇ ਦੁਨੀਆ ਤੇ ਕਾਮਯਾਬ ਹੋਣਾ ਹੈ ਜਾਂ ਰੂਹਾਨੀਅਤ 'ਚ ਕਾਮਯਾਬ ਹੋਣਾ, ਸਾਨੂੰ ਆਪਣਾ ਟਾਰਗੇਟ ਫਿਕਸ ਕਰਨਾ ਹੀ ਪੈਣਾ ਹੈ, ਗੋਲ ਫਿਕਸ ਕਰਨਾ ਪੈਣਾ ਹੈ, ਫੇਰ ਹੀ ਅਸੀਂ ਕਾਮਯਾਬ ਹੋਵਾਂਗੇ। ਇਸ ਲਈ ਸਮਝ ਲੈਣਾ। ਹੁਣ ਇੱਥੇ ਆ ਜਾਈਏ ਕਿ ਜਿਨ੍ਹਾਂ ਨੂੰ ਸਮਝ ਹੁੰਦੀ ਹੈ, ਉਹ ਹਰ ਚੀਜ਼ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹੈ, ਉਹ ਹਰ ਚੀਜ਼ ਤੋਂ ਸਿੱਖਿਆ ਲੈਂਦੇ ਹੈ। ਸੋ ਸੁਕਰਾਤ ਬੈਠੇ, ਮੱਕੜੀ ਦਾ ਜਾਲਾ, ਮੱਕੜੀ ਜਾਲਾ ਬੁਣ ਰਹੀ ਹੈ, ਮੱਕੜੀ ਜਾਲਾ ਬੁਣ ਰਹੀ ਹੈ। ਤਾਂ ਉਸ ਵੇਲੇ ਉਹਨਾਂ ਨੇ ਕਿਹਾ ਥੋੜੀ ਦੇਰ ਹੋਰ ਰੁਕ ਜਾ, ਥੋੜੀ ਦੇਰ ਹੋਰ ਰੁਕ ਜਾ, ਕਿ ਮੈਂ ਦੇਖ ਰਿਹਾ ਕਿ ਮੱਕੜੀ ਬਸ ਦੋ ਤਾਰਾਂ ਰਹਿ ਗਈਆਂ ਤਾਂ ਜਾਲਾ ਪੂਰਾ ਹੋ ਜਾਣਾ। ਉਹ ਕਹਿੰਦੇ ਇਹਦੇ ਨਾਲ ਕੀ ਹੋਣਾ ਹੈ? ਉਹ ਕਹਿੰਦੇ ਇਹਦੇ ਨਾਲ ਇਹ ਹੋਣਾ, ਮੈਂ ਕਾਫੀ ਦੇਰ ਤੋਂ ਦੇਖ ਰਿਹਾ ਹਾਂ, ਇਹ ਤਾਰ ਖਿੱਚਣ ਦੀ ਕੋਸ਼ਿਸ਼ ਕਰਦੀ ਹੈ ਪਰ ਤਾਰ ਟੁੱਟ ਜਾਂਦੀ ਹੈ, ਕਿਉਂਕਿ ਤਾਰ ਬੜੀ ਕਮਜ਼ੋਰ ਹੁੰਦੀ ਨਾ ਮੱਕੜੀ ਦੀ। ਉਹ ਤਾਰ ਖਿੱਚਦੀ ਹੈ ਪਰ ਕਈ ਵਾਰ ਹਵਾ ਦਾ ਝੋਂਕਾ ਆਉਂਦਾ, ਤਾਰ ਟੁੱਟ ਜਾਂਦੀ ਹੈ, ਫਿਰ ਕੋਸ਼ਿਸ਼ ਕਰਦੀ ਹੈ, ਉਹ ਫਿਰ ਟੁੱਟ ਜਾਂਦੀ ਹੈ, ਫਿਰ ਕੋਸ਼ਿਸ਼ ਕਰਦੀ ਹੈ, ਫਿਰ ਟੁੱਟ ਜਾਂਦੀ ਹੈ। ਮੈਂ ਸਵੇਰ ਦਾ ਦੇਖ ਰਿਹਾ ਕਾਫੀ ਦੇਰ ਦੀ ਇਹ ਕੋਸ਼ਿਸ਼ ਕਰ ਰਹੀ ਹੈ ਘਰ ਬਣਾਉਣ ਦੀ, ਕਿੰਨੀ ਵਾਰ ਇਹਦੀਆਂ ਤਾਰਾਂ ਟੁੱਟੀਆਂ, ਪਰ ਫਿਰ ਵੀ ਆਪਣੀ ਤਾਰ ਜੋੜਨ ਤੇ ਲੱਗੀ ਹੋਈ। ਇਹਨੂੰ ਕਹਿੰਦੇ ਸਾਹਸ, ਇਹਨੂੰ ਕਹਿੰਦੇ ਹਿੰਮਤ, ਇਹਨੂੰ ਕਹਿੰਦੇ ਹੌਸਲਾ, ਕਿ ਹਜ਼ਾਰ ਵਾਰ ਅਸਫਲ ਹੋਣ ਤੋਂ ਬਾਅਦ ਵੀ ਇਹ ਕੋਸ਼ਿਸ਼ ਕਰ ਰਹੀ ਹੈ ਕਿ ਮੇਰਾ ਘਰ ਪੂਰਾ। ਕਹਿ ਦਿਓ। ਫੇਰ ਕਹਿੰਦੇ ਮੱਕੜੀ ਤੋਂ ਸਿੱਖਿਆ ਨਹੀਂ ਤਾਂ ਹੋਰ ਕੀ ਮਿਲਦਾ ਹੈ? ਸੋਚੋ ਕੀ ਸਿੱਖਿਆ ਮਿਲਦੀ ਹੈ। ਅੱਜ ਇਨਸਾਨ ਵੀ ਆਪਣੇ ਜੀਵਨ ਦੀ ਤਾਰ ਨੂੰ ਆਪਣੇ ਪ੍ਰਭੂ ਨਾਲ ਜਾਂ ਕਾਮਯਾਬੀ ਨਾਲ ਜਾਂ ਸਫਲਤਾ ਨਾਲ ਜੋੜਨ ਦੀ ਕੋਸ਼ਿਸ਼ ਕਰੇ। ਇੱਕ ਦੋ ਕੋਸ਼ਿਸ਼ਾਂ 'ਚ ਅਗਰ ਉਹ ਤਾਰ ਟੁੱਟ ਜਾਵੇ, ਉਹ ਘਰ ਨਾ ਬਣੇ, ਤਾਂ ਬੰਦਾ ਨਿਰਾਸ਼ ਹੋ ਕੇ ਕੋਸ਼ਿਸ਼ ਕਰਨੀ ਬੰਦ, ਨਿਰਾਸ਼ ਹੋ ਕੇ ਬਹਿ ਜਾਂਦਾ, ਕੋਸ਼ਿਸ਼ ਕਰਨੀ ਬੰਦ ਕਰ ਦਿੰਦਾ ਕਿ ਨਹੀਂ? ਆਹ ਦੋ ਵਾਰ ਕੋਸ਼ਿਸ਼ ਕੀਤੀ, ਸਫਲਤਾ ਨਹੀਂ ਮਿਲੀ, ਛੱਡ ਦਿਓ। ਆ ਦੋ ਵਾਰ ਬੱਚਾ ਕਹਿੰਦਾ ਮੈਂ ਪਾਸ ਹੋਣ ਦੀ ਕਿ ਆਈਲੈਟਸ ਦਾ ਪੇਪਰ ਦਿੱਤਾ, ਫਲਾਨਾ ਦਿੱਤਾ, ਸਫਲਤਾ ਨਹੀਂ ਮਿਲੀ, ਹਿੰਮਤ ਹਾਰ ਕੇ ਬਹਿ ਜਾਓ। ਉਹ ਜੇ ਸੋਚ ਹੀ ਲਿਆ ਮੇਰੀ ਮੰਜ਼ਿਲ ਇਹ ਹੈ, ਤਾਂ ਫਿਰ ਇੱਕ ਦੋ ਵਾਰ ਕੋਸ਼ਿਸ਼ ਕੀ, ਫਿਰ ਤਾਂ ਜਦ ਤੱਕ ਮੈਨੂੰ ਸਫਲਤਾ ਨਹੀਂ ਮਿਲਦੀ ਮੈਂ ਲਗਾਤਾਰ ਕੋਸ਼ਿਸ਼।